ਸਤਿ ਸ਼੍ਰੀ ਅਕਾਲ। Nadaan lafzਾਂ ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਜੀ। ਭਾਰਤ ਪਾਕਿਸਤਾਨ ਦੀ ਵੰਡ ਤੋਂ ਤਕਰੀਬਨ 15 ਕੁ ਸਾਲ ਪਹਿਲਾਂ ਦੀ ਗੱਲ ਏ। ਮੇਰੀ ਨਾਨੀ ਸਾਨੂੰ ਦੱਸਦੀ ਹੁੰਦੀ ਸੀ ਕਿ ਮੇਰੀ ਮਾਸੀ ਦੇ ਕੋਈ ਪੋਤਾ ਪੋਤੀ ਨਹੀਂ ਸੀ। ਉਸ ਵਕਤ ਅੰਗਰੇਜ਼ਾਂ ਦਾ ਰਾਜ ਸੀ ਤੇ ਕਾਨੂੰਨ ਅਨੁਸਾਰ ਜੇਕਰ ਕਿਸੇ ਦੇ ਪੁੱਤਰ ਨਹੀਂ ਹੁੰਦਾ ਸੀ ਤਾਂ ਉਸ ਦੀ ਜ਼ਮੀਨ ਜਾਇਦਾਦ ਉਸ ਦੇ ਸ਼ਰੀਕੇ ਨੂੰ ਦੇ ਦਿੱਤੀ ਜਾਂਦੀ ਸੀ। ਮੇਰੀ ਨਾਨੀ ਤੇਜੋ ਦੱਸ ਗਈ ਹੁੰਦੀ ਆ ਕਿ ਮੇਰੀ ਮਾਸੀ ਗੁਰਮੇਜ ਕੌਰ ਦਾ ਕੋਈ ਪੋਤਾ ਪੋਤੀ ਨਹੀਂ ਸੀ ਹੋਇਆ। ਮਾਸੀ ਗੁਰਮੇਜ ਕੌਰ ਦੇ ਘਰ ਉਸ ਵਕਤ ਬਹੁਤ ਰਿਜ਼ਕ ਸੀ। ਰਿਜ਼ਕ ਤਾਂ ਇਸ ਕਦਰ ਸੀ ਕਿ ਘੋੜਿਆਂ ਤੇ ਪਾਈਆਂ ਜਾਣ ਵਾਲੀਆਂ ਕਾਠੀਆਂ ਚਮੜੀਆਂ ਦੀਆਂ ਨਹੀਂ ਬਲਕਿ ਸੋਨੇ ਦੀਆਂ ਸਨ ਤੇ ਉਹਨਾਂ ਦਾ ਘਰ ਕੋਈ ਆਮ ਘਰਾਂ ਵਰਗਾ ਨਹੀਂ ਬਲਕਿ ਮਹਿਲ ਵਰਗਾ ਬਣਿਆ ਹੋਇਆ ਸੀ। ਉਸ ਘਰ ਦੀ ਸਾਂਭ ਸੰਭਾਲ ਕਰਨ ਲਈ ਨੌਕਰ, ਨੌਕਰਾਣੀਆਂ ਤੇ ਜ਼ਮੀਨ ਜਾਇਦਾਦ ਸਾਂਭਣ ਲਈ ਸੀਰੀ ਪਾਲੀ ਰੱਖੇ ਹੋਏ ਸਨ। ਨਾਨੀ ਦੱਸਦੇ ਹੁੰਦੇ ਆ ਕਿ ਉਹਨਾਂ ਦਾ ਪਿੰਡ ਅੱਜ ਕੱਲ੍ਹ ਮੋਗੇ ਨੇੜੇ ਆ ਤੇ ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਉਹ ਭਾਰਤ ਆਏ ਸੀ ਤੇ ਉਹ ਘੋੜੇ ਤੇ ਘੋੜਿਆਂ ਤੇ ਪਾਈਆਂ ਜਾਣ ਵਾਲੀਆਂ ਸੋਨੇ ਦੀਆਂ ਕਾਠੀਆਂ ਨਾਲ ਲੈ ਕੇ ਆਏ ਸਨ, ਜੋ ਅਸੀਂ ਆਪਣੇ ਅੱਖੀਆਂ ਨਾਲ ਵੇਖੀਆਂ ਸੀ। ਨਾਨੀ ਦੱਸਦੇ ਹੁੰਦੇ ਆ ਕਿ ਮਾਸੀ ਦੇ ਘਰ ਰਿਜ਼ਕ ਦੀ ਕੋਈ ਘਾਟ ਨਹੀਂ ਸੀ, ਘਾਟ ਸੀ ਤਾਂ ਸਿਰਫ ਔਲਾਦ ਦੀ। ਗੁਰਮੇਜ ਕੌਰ ਦਾ ਪੁੱਤਰ ਨਿਹਾਲ ਸਿੰਘ ਤੇ ਨੂੰਹ ਬਚਨ ਕੌਰ ਦੋਵੇਂ ਹੀ ਬਹੁਤ ਨੇਕ ਨੀਅਤ ਦੇ ਇਨਸਾਨ ਸਨ। ਗੁਰਮੇਜ ਕੌਰ ਪੋਤਾ ਪੋਤੀ ਨੂੰ ਤਰਸਦੀ ਹੀ ਇਸ ਦੁਨੀਆ ਤੋਂ ਚਲੀ ਗਈ। ਜਦੋਂ ਬਚਨ ਕੌਰ ਦੀ ਸੱਸ ਗੁਰਮੇਜ ਕੌਰ ਦੀ ਮੌਤ ਹੋਈ ਤਾਂ ਉਸ ਨੂੰ ਬਹੁਤ ਸਦਮਾ ਲੱਗਾ, ਕਿਉਂਕਿ ਗੁਰਮੇਜ ਕੌਰ ਚੰਗੀ ਭਲੀ ਸੀ ਤੇ ਅਚਾਨਕ ਉਸ ਦੀ ਮੌਤ ਨੇ ਬਚਨ ਕੌਰ ਨੂੰ ਚਿੰਤਤ ਕਰ ਦਿੱਤਾ। ਹੁਣ ਉਸ ਨੂੰ ਆਪਣੀ ਔਲਾਦ ਨਾ ਹੋਣ ਦਾ ਗਮ ਸਤਾਉਣ ਲੱਗਾ ਤੇ ਸੋਚਦੀ ਕਿ ਅੱਜ ਕੱਲ੍ਹ ਬੰਦੇ ਦਾ ਕੀ ਬਣਿਆ। ਇੱਕ ਦਿਨ ਉਹ ਮਹਿਲ ਦੀਆਂ ਨੌਕਰਾਣੀਆਂ ਤੋਂ ਕੰਮ ਕਰਵਾ ਰਹੀ ਸੀ ਤੇ ਉਹ ਗੋਹੇ ਦੀਆਂ ਪਾਥੀਆਂ ਪੱਥ-ਪੱਥ ਕੇ ਮਹਿਲ ਦੀਆਂ ਕੰਧਾਂ ਤੇ ਲਗਾ ਰਹੀਆਂ ਸਨ ਤੇ ਕੋਲੋਂ ਹੀ ਬਚਨ ਕੌਰ ਦੇ ਪਤਿਓਰੇ ਦਾ ਪੁੱਤ ਲੰਘਿਆ ਤੇ ਉਹ ਕਹਿੰਦਾ ਕਿ ਬਚਨ ਕੁਰੇ, ਮਹਿਲ ਨੂੰ ਕਿਉਂ ਗੰਦਾ ਕਰ ਰਹੀ ਏਂ? ਤੁਹਾਡੇ ਤਾਂ ਔਲਾਦ ਹੈ ਨਹੀਂ ਤੇ ਹੋਣੀ ਵੀ ਨਹੀਂ। ਇੱਕ ਦਿਨ ਇਹ ਮਹਿਲ ਸਾਡਾ ਹੀ ਹੋ ਜਾਣਾ, ਇਹਨੂੰ ਗੰਦਾ ਨਾ ਕਰ। ਇਹ ਸੁਣ ਕੇ ਬਚਨ ਕੌਰ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਤੇ ਉਸ ਦੀ ਰਾਤਾਂ ਦੀ ਨੀਂਦ ਉੱਡ ਗਈ। ਨਿਹਾਲ ਸਿੰਘ ਤੇ ਬਚਨ ਕੌਰ ਦੇ ਵਿਆਹ ਨੂੰ 25 ਸਾਲ ਹੋ ਚੁੱਕੇ ਸਨ ਤੇ ਹੁਣ ਉਹਨਾਂ ਦੀ ਉਮਰ ਵੀ ਕਾਫੀ ਜ਼ਿਆਦਾ ਹੋ ਗਈ ਸੀ। ਪਰ ਸ਼ਰੀਕਾਂ ਦੀ ਬੋਲੀ ਸੁਣ ਬਚਨ ਕੌਰ ਨੇ ਫੈਸਲਾ ਲਿਆ ਕਿ ਉਹ ਨਿਹਾਲ ਸਿੰਘ ਦਾ ਦੂਜਾ ਵਿਆਹ ਕਰੇਗੀ ਤੇ ਇਸ ਘਰ ਨੂੰ ਵਾਰਿਸ ਦਵਾ ਕੇ ਰਹੇਗੀ। ਇਸ ਜ਼ਮੀਨ ਜਾਇਦਾਦ ਨੂੰ ਨਿਹਾਲ ਸਿੰਘ ਦਾ ਵਾਰਿਸ ਹੀ ਸੰਭਾਲੇਗਾ।
ਸ਼ਾਮ ਨੂੰ ਨਿਹਾਲ ਸਿੰਘ ਜਦੋਂ ਖੇਤੋਂ ਘਰ ਆਇਆ ਤੇ ਬਚਨ ਕੌਰ ਨੇ ਉਸ ਨੂੰ ਰੋਟੀ ਟੁੱਕ ਖਵਾਇਆ। ਨਿਹਾਲ ਸਿੰਘ ਬਚਨ ਕੌਰ ਵੱਲ ਵੇਖ ਰਿਹਾ ਸੀ ਕਿ ਜਿਵੇਂ ਬਚਨ ਕੌਰ ਕਿਸੇ ਡੂੰਘੀ ਚਿੰਤਾ ਵਿੱਚ ਡੁੱਬੀ ਤੁਰੀ ਫਿਰਦੀ ਰਹੀ। ਉਸ ਨੇ ਬਚਨ ਕੌਰ ਨੂੰ ਉਸ ਦੀ ਚਿੰਤਾ ਦਾ ਕਾਰਨ ਪੁੱਛਿਆ। ਉਸ ਨੇ ਜਵਾਬ ਦਿੱਤਾ, "ਸਰਦਾਰ ਜੀ, ਪਹਿਲਾਂ ਤੁਸੀਂ ਰੋਟੀ ਖਾ ਲਓ, ਫਿਰ ਆਪਾਂ ਗੱਲਾਂ ਕਰਦੇ ਹਾਂ।" ਨਿਹਾਲ ਸਿੰਘ ਨੇ ਰੋਟੀ ਖਾਧੀ ਤੇ ਫਿਰ ਉਸ ਕੋਲੋਂ ਪੁੱਛਿਆ ਕਿ ਹੁਣ ਦੱਸ, ਕਿਸ ਗੱਲ ਦੀ ਚਿੰਤਾ ਤੈਨੂੰ ਸਤਾ ਰਹੀ ਹੈ? ਤੂੰ ਅੱਜ ਬਹੁਤ ਉਦਾਸ ਦਿਖਾਈ ਦੇ ਰਹੀ ਹੈ। ਤਾਂ ਬਚਨ ਕੌਰ ਨੇ ਕਿਹਾ, ਮੈਨੂੰ ਸ਼ਾਂਤੀ ਤਾਂ ਮਿਲੇਗੀ ਜੇਕਰ ਤੁਸੀਂ ਦੂਸਰਾ ਵਿਆਹ ਕਰਵਾ ਲਓਗੇ ਤੇ ਮੈਂ ਇਸ ਮਹਿਲ ਵਿੱਚ ਤੁਹਾਡਾ ਵਾਰਿਸ ਖੇਡਦਾ ਹੋਇਆ ਦੇਖਣਾ ਚਾਹੁੰਦੀ ਹਾਂ। ਉਸ ਨੇ ਕਿਹਾ ਕਿ ਸ਼ਰੀਕਾਂ ਦੀ ਬੋਲੀ ਮੈਨੂੰ ਜਿਉਣ ਨਹੀਂ ਦੇ ਰਹੀ। ਨਿਹਾਲ ਸਿੰਘ ਨੇ ਬਚਨ ਕੌਰ ਨੂੰ ਕਿਹਾ ਕਿ ਬਚਨ ਕੁਰੇ, ਮੈਨੂੰ ਲੱਗਦਾ ਤੂੰ ਕਮਲੀ ਹੋ ਗਈ ਏਂ। ਇਸ ਉਮਰ ਵਿੱਚ ਵਿਆਹ? ਬਚਨ ਕੌਰ ਕਹਿੰਦੀ, ਹਾਂਜੀ, ਇਸੇ ਉਮਰ ਵਿੱਚ ਹੀ ਤੁਹਾਡਾ ਵਿਆਹ ਹੋਏਗਾ। ਅੱਗੋਂ ਨਿਹਾਲ ਸਿੰਘ ਕਹਿੰਦਾ ਕਿ ਬਚਨ ਕੁਰੇ, ਚਲੋ ਮੈਂ ਮੰਨ ਲੈਨਾ ਕਿ ਤੇਰੇ ਕਹਿਣ ਤੇ ਮੈਂ ਦੂਜਾ ਵਿਆਹ ਕਰਵਾ ਲੈਂਦਾ ਹਾਂ। ਤੂੰ ਹੀ ਸੋਚ ਕਿ ਇਸ ਉਮਰ ਵਿੱਚ ਮੈਂ ਇਸ ਘਰ ਨੂੰ ਵਾਰਿਸ ਦੇ ਸਕਦਾ ਹਾਂ? ਤੂੰ ਨਿਆਣੀ ਤਾਂ ਹੈ ਨਹੀਂ, ਇਸ ਉਮਰ ਵਿੱਚ ਬੱਚਾ? ਬਚਨ ਕੌਰ ਕਹਿੰਦੀ, ਇਹ ਸਭ ਕੁਝ ਤੁਸੀਂ ਮੇਰੇ ਤੇ ਛੱਡ ਦਿਓ। ਤੁਹਾਡਾ ਵਿਆਹ ਕਰਨਾ ਹੈ ਤੇ ਮਤਲਬ ਕਰਨਾ ਹੈ। ਮੈਨੂੰ ਹਰ ਹੀਲੇ ਇਸ ਘਰ ਲਈ ਵਾਰਿਸ ਚਾਹੀਦਾ ਹੈ। ਬਚਨ ਕੌਰ ਕਿਸੇ ਚੰਗੇ ਹਕੀਮ ਕੋਲ ਗਈ ਤੇ ਉਸ ਤੋਂ ਪੁੱਛ ਕੇ ਨਿਹਾਲ ਸਿੰਘ ਨੂੰ ਚੰਗੀ ਖੁਰਾਕ ਦੇਣੀ ਸ਼ੁਰੂ ਕਰ ਦਿੱਤੀ ਤੇ ਆਪਣੇ ਰਿਸ਼ਤੇਦਾਰਾਂ ਵਿੱਚੋਂ ਉਸ ਲਈ ਕੋਈ 20-22 ਸਾਲ ਦੀ ਕੁੜੀ ਲੱਭ ਕੇ ਉਸ ਦਾ ਵਿਆਹ ਕਰ ਦਿੱਤਾ। ਬਚਨ ਕੌਰ ਦੀ ਸੋਚ ਨੂੰ ਫਲ ਲੱਗਾ ਤੇ ਉਸ ਦੇ ਘਰ ਇੱਕ ਸਾਲ ਬਾਅਦ ਇੱਕ ਪੁੱਤਰ ਬਲਕਰਨ ਸਿੰਘ ਨੇ ਜਨਮ ਲਿਆ। ਸ਼ਰੀਕਾਂ ਨੇ ਰੌਲਾ ਪਾ ਦਿੱਤਾ ਕਿ ਇਹ ਬੱਚਾ ਨਿਹਾਲ ਸਿੰਘ ਦਾ ਨਹੀਂ ਤੇ ਉਹਨਾਂ ਨੇ ਅੰਗਰੇਜ਼ ਸਰਕਾਰ ਕੋਲ ਸ਼ਿਕਾਇਤ ਕਰ ਦਿੱਤੀ। ਨਾਨੀ ਦੱਸਦੀ ਕਿ ਮੇਰੀ ਮਾਸੀ ਦਾ ਪੁੱਤ ਭਰਾ ਨਿਹਾਲ ਸਿੰਘ ਨੂੰ ਅੰਗਰੇਜ਼ ਸਰਕਾਰ ਨੇ ਚੌਂਕੀ ਬੁਲਾ ਲਿਆ ਤੇ ਕਿਹਾ ਕਿ ਤੁਹਾਡੇ ਤੇ ਇਹ ਆਰੋਪ ਲੱਗ ਰਹੇ ਹਨ ਕਿ ਇਹ ਬੱਚਾ ਤੁਹਾਡਾ ਨਹੀਂ। ਉਸ ਸਮੇਂ ਅੱਜ ਵਾਂਗ ਕੋਈ DNA ਜਾਂ ਫਿਰ ਕੋਈ ਹੋਰ ਟੈਸਟ ਤਾਂ ਨਹੀਂ ਹੁੰਦੇ ਸੀ, ਪਰ ਦਿਮਾਗ ਤੇ ਕਾਢਾਂ ਤਾਂ ਉਸ ਵਕਤ ਵੀ ਬਹੁਤ ਸੀ। ਕਹਿੰਦੇ ਕਿ ਅੰਗਰੇਜ਼ ਅਫਸਰ ਨੇ ਨਿਹਾਲ ਸਿੰਘ ਨੂੰ ਬੁਲਾਇਆ ਤੇ ਦੋ ਘੋੜੀਆਂ ਬੁਲਾ ਲਈਆਂ ਤੇ ਕੁਝ ਰੂੰ ਵੀ ਮੰਗਵਾ ਲਈ। ਉਹ ਰੂੰ ਦੇ ਚਾਰ ਬੁੜੇ ਬਣਾ ਦਿੱਤੇ। ਦੋ ਨਿਹਾਲ ਸਿੰਘ ਦੀਆਂ ਕੱਛਾਂ ਵਿੱਚ ਰੱਖ ਦਿੱਤੇ ਤੇ ਦੋ ਬੱਚੇ ਦੀਆਂ ਕੱਛਾਂ ਵਿੱਚ ਰੱਖ ਦਿੱਤੇ ਤੇ ਇੱਕ ਘੋੜੀ ਉੱਤੇ ਨਿਹਾਲ ਸਿੰਘ ਨੂੰ ਸਵਾਰ ਹੋਣ ਲਈ ਕਿਹਾ ਤੇ ਇੱਕ ਬੱਚਾ ਉਸ ਦੀ ਗੋਦ ਵਿੱਚ ਰੱਖ ਦਿੱਤਾ ਤੇ ਦੂਸਰੀ ਘੋੜੀ ਤੇ ਇੱਕ ਸਿਪਾਹੀ ਨੂੰ ਚੜ੍ਹਾਇਆ।
ਦੋਵਾਂ ਨੂੰ ਮਿੱਥੇ ਸਮੇਂ ਅਨੁਸਾਰ ਘੋੜੀਆਂ ਭਜਾ ਕੇ ਲਿਆਉਣ ਲਈ ਕਿਹਾ। ਜਦੋਂ ਨਿਹਾਲ ਸਿੰਘ ਤੇ ਸਿਪਾਹੀ ਆਪੋ ਆਪਣੀਆਂ ਘੋੜੀਆਂ ਲੈ ਕੇ ਵਾਪਸ ਆਏ ਤਾਂ ਉਸ ਅਫਸਰ ਨੇ ਸਿਪਾਹੀ ਨੂੰ ਕਿਹਾ ਕਿ ਨਿਹਾਲ ਸਿੰਘ ਦੀਆਂ ਕੱਛਾਂ ਵਿੱਚੋਂ ਜੋ ਰੂੰ ਦਿੱਤੀ ਸੀ, ਉਸ ਨੂੰ ਕੱਢ ਕੇ ਲਿਆਉਣ ਦਾ ਆਦੇਸ਼ ਦਿੱਤਾ ਤੇ ਜੋ ਬੱਚੇ ਦੀਆਂ ਕੱਛਾਂ ਵਿੱਚ ਦਿੱਤੀ ਸੀ, ਉਸ ਨੂੰ ਵੀ ਕੱਢ ਕੇ ਲਿਆਂਦਾ ਜਾਵੇ। ਦੋਵਾਂ ਦੀਆਂ ਕੱਛਾਂ ਵਿੱਚੋਂ ਰੂੰ ਕੱਢ ਕੇ ਲਿਆਂਦੀ ਗਈ ਤੇ ਉਸ ਰੂੰ ਨੂੰ ਅਫਸਰ ਨੇ ਸੁੰਘ ਕੇ ਦੇਖਿਆ ਤੇ ਪਤਾ ਲੱਗਿਆ ਕਿ ਦੋਹਾਂ ਦੇ ਪਸੀਨੇ ਦੀ ਬਦਬੂ ਇੱਕੋ ਜਿਹੀ ਸੀ। ਇਸ ਤੋਂ ਇਹ ਸਾਬਿਤ ਹੋਇਆ ਕਿ ਬਲਕਰਨ ਸਿੰਘ ਨਿਹਾਲ ਸਿੰਘ ਦਾ ਹੀ ਪੁੱਤਰ ਹੈ, ਜਿਸ ਨੂੰ ਸੁਣ ਕੇ ਨਿਹਾਲ ਸਿੰਘ ਦੇ ਸ਼ਰੀਕੇ ਨੂੰ ਤਾਂ ਸੱਪ ਹੀ ਲੜ ਗਿਆ, ਕਿਉਂਕਿ ਉਹ ਨਿਹਾਲ ਸਿੰਘ ਦੀ ਜ਼ਮੀਨ ਜਾਇਦਾਦ ਤੇ ਅੱਖ ਟਿਕਾ ਕੇ ਬੈਠੇ ਹੋਏ ਸਨ। ਉਹਨਾਂ ਨੂੰ ਪੂਰਾ ਯਕੀਨ ਸੀ ਕਿ ਇਹ ਜ਼ਮੀਨ ਸਾਡੀ ਹੀ ਹੋ ਜਾਣੀ ਹੈ। ਪਰ ਕੁਦਰਤ ਦੀ ਖੇਡ ਵੀ ਬੜੀ ਬੇਅੰਤ ਹੈ। ਜਿਸ ਉੱਤੇ ਪਰਮਾਤਮਾ ਦੀ ਮਿਹਰ ਹੋਵੇ, ਉਸ ਦਾ ਭਲਾ ਕੌਣ ਵਾਲ ਵਿੰਗਾ ਕਰ ਸਕਦਾ। ਉਧਰ ਬਚਨ ਕੌਰ ਦਾ ਜੇਰਾ ਵੀ ਬੜਾ ਤਗੜਾ ਸੀ। ਚੰਗੀ ਸੋਚ ਨੂੰ ਚੰਗੇ ਭਾਗ ਲੱਗਦੇ ਹਨ। ਨਿਹਾਲ ਸਿੰਘ ਤੇ ਬਚਨ ਕੌਰ ਦੀ ਨੀਅਤ ਵਿੱਚ ਕੋਈ ਖੋਟ ਨਹੀਂ ਸੀ। ਉਸ ਮਹਿਲ ਵਿੱਚ ਪੁੱਤਰ ਦੀਆਂ ਕਿਲਕਾਰੀਆਂ ਗੂੰਜਣ ਲੱਗੀਆਂ ਤੇ ਨਿਹਾਲ ਸਿੰਘ ਨੇ ਬਚਨ ਕੌਰ ਦਾ ਧੰਨਵਾਦ ਕੀਤਾ। ਬੇਸ਼ੱਕ ਤੂੰ ਇਸ ਪੁੱਤਰ ਨੂੰ ਜਨਮ ਨਹੀਂ ਦਿੱਤਾ, ਪਰ ਮਹਿਲ ਨੂੰ ਵਾਰਿਸ ਤੂੰ ਤੇ ਤੇਰੀ ਸੋਚ ਨੇ ਹੀ ਦਿੱਤਾ। ਮੈਂ ਤਾਂ ਹਿੰਮਤ ਹਾਰੀ ਬੈਠਾ ਸੀ, ਇਹ ਤਾਂ ਤੇਰੀ ਸੋਚ ਦਾ ਹੀ ਮੁੱਲ ਪਿਆ। ਇਸ ਲਈ ਮੈਂ ਤੇਰਾ ਦਿਲੋਂ ਸ਼ੁਕਰਗੁਜ਼ਾਰ ਹਾਂ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਨਿੱਕੀ ਜਿਹੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਮਿਲਦੇ ਰਵਾਂਗੇ ਇਸੇ ਤਰ੍ਹਾਂ ਹੀ ਨਵੀਆਂ-ਨਵੀਆਂ ਪਰਿਵਾਰਿਕ, ਸਮਾਜਿਕ ਹੱਡ ਬੀਤੀਆਂ ਕਹਾਣੀਆਂ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।